ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਆਪਾਂ ਨੂਰਪੁਰ ਜੱਟਾਂ ਵਿੱਚ ਖੜ੍ਹੇ ਹਾਂ, ਜਿੱਥੇ ਬਾਬਾ ਸਾਹਿਬ ਜੀ ਦੇ ਬੁੱਤ ਦੇ ਨਾਲ ਬੇਅਦਬੀ ਕੀਤੀ ਗਈ ਆ। ਤੁਸੀਂ ਦੇਖ ਸਕਦੇ ਆ, ਤੁਸੀਂ ਕੈਮਰਾ ਮਾੜਾ ਜਿਹਾ ਇੱਧਰ ਨੂੰ ਕਰਿਓ। ਆ ਦੇਖੋ, ਜਿਹੜਾ ਹੈਗਾ ਇੱਥੇ ਕਟਰ ਫੇਰਿਆ ਗਿਆ। ਇਹ ਪ੍ਰਸ਼ਾਸਨ ਨੇ ਇਹਦੇ ਵਿੱਚ ਜਿਹੜਾ ਹੈਗਾ ਆ ਉਹ ਪੀਓਪੀ ਭਰਵਾਤੀ ਆ, ਤਾਂ ਕਿ ਜਿਹੜਾ ਹੈਗਾ ਬਈ ਕਿਸੇ ਨੂੰ ਪਤਾ ਨਾ ਲੱਗ ਸਕੇ, ਮਾਹੌਲ ਜਿਹੜਾ ਖਰਾਬ ਨਾ ਹੋ ਸਕੇ। ਸੋ ਹਾਂਜੀ, ਆਹ ਸਾਰਾ ਆਹ ਜਿਹੜੀਆਂ ਹੈਗੀਆਂ ਪੱਟੀ ਇਹਦੇ ਵਿੱਚ ਰਾਤੋਂ ਰਾਤ ਭਰ ਦਿੱਤੀ ਗਈ। ਆਹ ਜਗ੍ਹਾ ਦੇ ਉੱਤੇ ਬਲੇਡ ਚੱਲਿਆ ਆ, ਜਿਹਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਪਟੀਨ ਭਰ ਦਿੱਤੀ ਆ। ਸੋ ਆਪਾਂ ਜਿਹੜਾ ਹੈਗਾ ਅੱਜ ਜਿਹੜਾ ਇੱਕ ਤਾਂ ਆਪਾਂ 5 ਵਜੇ ਬਸੀ ਖਵਾਜੂ ਦੇ ਵਿੱਚ ਮੀਟਿੰਗ ਰੱਖੀ ਆ ਔਰ 4 ਵਜੇ ਜਿਹੜਾ ਹੈਗਾ ਆ ਉਹ ਆਪਾਂ ਮਾਨਯੋਗ ਐਸਐਸਪੀ ਸਾਹਿਬ ਹੁਸ਼ਿਆਰਪੁਰ, ਪ੍ਰਸ਼ਾਸਨ ਨੂੰ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਮਿਲਣਾ। ਔਰ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਜਿਹੜਾ ਹੈਗਾ ਅੱਜ ਦਾ ਜਿਹੜਾ ਸੁਨੇਹਾ ਉਹ ਲੱਗ ਚੁੱਕਾ। ਸਾਰੇ ਸਾਥੀਆਂ ਨੂੰ ਬੇਨਤੀ ਆ ਕਿ ਉੱਥੇ ਜਿਹੜਾ ਹੈਗਾ ਵੱਧ ਤੋਂ ਵੱਧ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਪਹੁੰਚੋ, ਤਾਂ ਜੋ ਕਿ ਜਿਹੜੇ ਆਏ ਦਿਨ ਬਾਬਾ ਸਾਹਿਬ ਦੇ ਬੁੱਤਾਂ ਦੇ ਨਾਲ ਬੇਅਦਬੀ ਹੋ ਰਹੀ ਆ, ਉਸ ਨੂੰ ਆਪਾਂ ਜਿਹੜਾ ਹੈਗਾ ਉਹ ਠੱਲ੍ਹ ਪਾ ਸਕੀਏ। ਸੋ ਇਹ ਜਿਹੜਾ ਅੱਜ ਦਾ ਜਿਹੜਾ ਰਾਤ ਦਾ ਇਹ ਘਟਨਾਕ੍ਰਮ ਹੋਇਆ, ਇਸ ਵਿੱਚ ਜਿਹੜਾ ਹੈਗਾ ਉਹ ਸਾਰੇ ਸਮਾਜ ਦੇ ਵਿੱਚ ਜਿਹੜਾ ਹੈਗਾ ਰੋਸ ਆ ਕਿ ਜਿਹੜਾ ਇਹ ਬਾਬਾ ਸਾਹਿਬ ਜੀ ਦੀ ਬੁੱਤ ਦੇ ਨਾਲ ਬੇਅਦਬੀ ਹੋਈ ਆ, ਇਹ ਇੱਕ ਬਹੁਤ ਨਿੰਦਣਯੋਗ ਘਟਨਾ ਆ। ਸੋ ਮੇਰੀ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਆਪਾਂ 4 ਵਜੇ ਹੁੰਮ ਹੁਮਾ ਕੇ ਉੱਥੇ ਜਿਹੜਾ ਹੈਗਾ ਪਹੁੰਚ ਕੇ ਤੇ ਪ੍ਰਸ਼ਾਸਨ ਦੇ ਨਾਲ ਜਿਹੜਾ ਹੈਗਾ ਉਹ ਰਾਬਤਾ ਕਾਇਮ ਕਰਕੇ ਤਾਂ ਜਿਹੜੀ ਦੋਸ਼ੀ ਉੱਤੇ ਬਣਦੀ ਕਾਰਵਾਈ, ਜਿਹਨੇ ਵੀ ਇਹ ਕੰਮ ਕੀਤਾ ਆ, ਉਹ ਬਹੁਤ ਘਟੀਆ ਕੰਮ ਕੀਤਾ ਕਿ ਆਏ ਦਿਨ ਜਿਹੜਾ ਹੈਗਾ ਬਾਬਾ ਸਾਹਿਬ ਦੇ ਬੁੱਤਾਂ ਦੇ ਨਾਲ ਬੇਅਦਬੀ ਹੋ ਰਹੀ ਆ। ਔਰ ਸਭ ਤੋਂ ਦੂਜੀ ਗੱਲ ਇਹ ਆ ਕਿ ਇਹ ਜਿਹੜਾ ਸਟੈਚੂ ਲੱਗਾ ਆ, ਇਹ ਇੱਕ ਬੀਆਬਾਨ ਨਹਿਰ ਦੇ ਉੱਤੇ ਹੈਗਾ। ਇਹਦੀ ਕੋਈ ਵੀ ਯਾਨੀ ਕਿ ਇੱਥੇ ਕਹਿ ਲਓ ਕਿ ਤੁਸੀਂ ਵੀ ਨਾ ਤਾਂ ਇਹਦੀ ਕੋਈ ਇੱਥੇ ਕੋਈ ਸੀਸੀ ਕੈਮ ਹੈਗਾ ਤੇ ਨਾ ਹੀ ਕੋਈ, ਬਿਲਕੁਲ ਵੀਰਾਨ ਜਗ੍ਹਾ ਦੇ ਵਿੱਚ ਬੁੱਤ ਲੱਗਾ ਆ। ਔਰ ਮੇਰੀ ਆਪਣੇ ਪ੍ਰਸ਼ਾਸਨ ਅੱਗੇ ਵੀ ਇਹੀ ਬੇਨਤੀ ਆ ਕਿ ਜਿਹੜੀ ਹੈਗੀ ਆ ਆਪਣੇ ਜਿਹੜੀ ਪੈਟਰੋਲਿੰਗ ਆ, ਜਿਹੜੀ ਵੱਧ ਤੋਂ ਵੱਧ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਜੀ ਦੇ ਬੁੱਤ ਲੱਗੇ ਆ, ਸਟੈਚੂ ਲੱਗੇ ਆ, ਉਹਨਾਂ ਦੀ ਪੈਟਰੋਲਿੰਗ ਜਿਹੜੀ ਵਧਾਈ ਜਾਵੇ, ਤਾਂ ਜੋ ਕਿ ਭਵਿੱਖ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਨਾ ਵਾਪਰ ਸਕੇ। ਸੋ ਸਾਥੀਆਂ ਨੂੰ ਬੇਨਤੀ ਹੈ ਕਿ 4 ਵਜੇ ਐਸਐਸਪੀ ਸਾਹਿਬ ਦੇ ਦਫ਼ਤਰ ਪਹੁੰਚੋ ਸਾਰੇ ਜਣੇ ਇਕੱਠੇ ਹੋ ਕੇ, ਔਰ ਉਸ ਤੋਂ ਬਾਅਦ 5 ਵਜੇ ਜਿਹੜੀ ਹੈਗੀ ਆ ਮੀਟਿੰਗ, ਉਹ ਬਸੀ ਖਵਾਜੂ ਜਿਹੜੀ ਹੁਸ਼ਿਆਰਪੁਰ ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਦੇ ਵਿੱਚ ਰੱਖੀ ਗਈ ਹੈ। ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ।